ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ। ਫੋਟੋਆਂ ਕਰਦੇ ਹੁਣ ਦੋ ਚਾਰ। ਕਿਸਾਨ ਯੂਨੀਅਨ ਕਿਸਾਨ ਯੂਨੀਅਨ ਕਿਸਾਨ ਯੂਨੀਅਨ ਜਿੰਦਾਬਾਦ, ਕਿਸਾਨ ਯੂਨੀਅਨ ਕਿਸਾਨ ਯੂਨੀਅਨ ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ। ਮੈਂ ਬਲਾਕ ਪ੍ਰਧਾਨ ਲਖਵਿੰਦਰ ਸਿੰਘ ਕਾਲਾ ਜਲਾਲਦੀਵਾਲ, ਬਲਾਕ ਰਾਏਕੋਟ। ਸਾਡੇ ਨਾਲ ਨੇ ਸਾਡੇ ਅ, ਮੀਤ ਪ੍ਰਧਾਨ ਬਲਾਕ ਰਾਏਕੋਟ ਦਾ ਜਗਰੂਪ ਸਿੰਘ। ਅੱਜ ਅਸੀਂ ਰਾਏਕੋਟ ਸ਼ਹਿਰ ਦੇ ਵਿੱਚ ਇਕਾਈ ਦਾ, ਜੋ ਸਾਡੀ ਇਕਾਈ ਪਹਿਲਾਂ ਖੜੀ ਗਈ ਸੀ, ਉਹਦੇ ਵਿੱਚ ਵਾਧਾ ਕੀਤਾ, ਜਿਹਦੇ ਵਿੱਚ ਸਾਡੇ ਅ, ਕੀ ਨਾਮ ਇਕਬਾਲ ਸਿੰਘ ਜੀ ਨੂੰ ਪ੍ਰਧਾਨ ਬਣਾਇਆ ਗਿਆ ਤੇ ਨਾਲ ਹੀ ਅ, ਕਮਲਦੀਪ ਸਿੰਘ ਲ- ਲਾਡੀ, ਇਹਨਾਂ ਨੂੰ ਮੀਤ ਪ੍ਰਧਾਨ ਬਣਾਇਆ ਗਿਆ। ਨਾਲ ਜੁਗਰਾਜ ਸਿੰਘ ਜੁਗਰਾਜ ਸਿੰਘ, ਉਹਨਾਂ ਨੂੰ ਵੀ ਨਾਲ ਹੀ ਮੀਤ ਪ੍ਰਧਾਨ ਬਣਾਇਆ ਗਿਆ।
ਇਹ ਜੀ ਅ, ਅ, ਆਪਣੇ ਸਿੱਧੂਪੁਰ ਦੀ ਕਿਵੇਂ ਆ ਕਾਰਗੁਜ਼ਾਰੀ, ਇਸ ਦੇ ਬਾਰੇ ਕੁਝ ਦੱਸੋ ਆਪਣੇ ਰਾਏਕੋਟ ਬਲਾਕ ਦੇ ਵਿੱਚ।
ਰਾਏਕੋਟ ਬਲਾਕ ਦੇ ਵਿੱਚ ਬਹੁਤ ਵਧੀਆ ਵਾਧਾ ਹੋ ਰਿਹਾ, ਜਿਸ ਤਰ੍ਹਾਂ ਕਿ ਹੁਣ ਸਾਡੇ ਜਿਵੇਂ ਅਸੀਂ ਪੰਦਰਾਂ ਅਗਸਤ ਦਾ ਪ੍ਰੋਗਰਾਮ ਜਿਹੜਾ ਹੋਇਆ ਸੀਗਾ, ਬਹੁਤ ਵਧੀਆ ਸੀਗਾ। ਉਸ ਪੂਰਾ ਪੰਦਰਾਂ ਅਗਸਤ ਦੇ ਪ੍ਰੋਗਰਾਮ ਨੂੰ ਉਤਸ਼ਾਹਿਤ ਹੁੰਦੇ ਹੋਏ ਸਾਡੇ ਜਿਹੜੇ ਨੌਜਵਾਨ ਵੀਰ ਅੱਜ ਮੁੰਡੇ ਇੱਥੇ ਇਕੱਠੇ ਹੋਏ ਨੇ ਰਾਏਕੋਟ ਤੋਂ, ਇਹਨਾਂ ਨੌਜਵਾਨਾਂ ਦੇ ਵਿੱਚ ਉਤਸ਼ਾਹ ਸੀਗਾ। ਇਹਨਾਂ ਨੇ ਅੱਜ ਇਕਾਈ ਬਣਾਉਣ ਲਈ ਸਾਡੇ ਕੋਲ ਪਹੁੰਚ ਕੀਤੀ। ਇਸ ਲਈ ਅੱਜ ਅਸੀਂ ਰਾਏਕੋਟ ਦੇ ਵਿੱਚ ਇਸ ਇਕਾਈ ਦਾ ਗਠਨ ਕੀਤਾ।
ਇੱਥੇ ਭਾਈ ਜੋ ਰਾਏਕੋਟ ਬਲਾਕ ਦੇ ਵਿੱਚ ਕਿਸਾਨਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਜਾਂ ਲੋਕਾਂ ਨੂੰ ਕਈ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਵੀ ਉਸ ਦੇ ਲਈ ਕੀ ਜਥੇਬੰਦੀ ਆਵਾਜ਼ ਉਠਾ ਰਹੀ ਆ ਜਾਂ ਆਉਣ ਵਾਲੇ ਸਮੇਂ 'ਚ ਆਵਾਜ਼ ਉਠਾਊਗੀ?
ਅਸੀਂ ਪਹਿਲਾਂ ਵੀ ਅ, ਕੋਈ ਵੀ ਕੋਈ ਜੇ ਜੇ ਕਿਸੇ ਦਾ ਜਾਇਜ਼ ਕੰਮ ਹੈਗਾ, ਚਾਹੇ ਉਹ ਕਿਸਾਨੀ ਮਸਲੇ ਦਾ ਪਹਿਲ ਦੇ ਆਧਾਰ ਤੇ ਆ, ਜੋ ਅਸੀਂ ਲੜਾਈ ਪਹਿਲਾਂ ਵੀ ਸਾਡੀ ਜਥੇਬੰਦੀ ਲੜ ਰਹੀ ਆ ਬਾਰਡਰਾਂ ਤੇ, ਅਤੇ ਫਿਰ ਵੀ ਜੇ ਕਿਸੇ ਨਾਲ ਹੋਰ ਵੀ ਇੱਥੇ ਕੋਈ ਕਿਸੇ ਤਰ੍ਹਾਂ ਦਾ ਨਜਾਇਜ਼ ਧੱਕਾ ਹੁੰਦਾ, ਕੋਈ ਉਹਦੀ ਸੁਣਵਾਈ ਨਹੀਂ ਹੁੰਦੀ, ਤਾਂ ਉਸ ਦੇ ਲਈ ਜਥੇਬੰਦੀ ਹਰ ਤਰ੍ਹਾਂ ਉਸ ਪਰਿਵਾਰ ਜਾਂ ਕੋਈ ਵੀ ਵਿਅਕਤੀ ਵਾ ਉਹਦੇ ਨਾਲ ਡਟ ਕੇ ਖੜ੍ਹਦੀ ਆ। ਕੋਈ ਕਿਸੇ ਤਰ੍ਹਾਂ ਦਾ ਵੀ ਮਸਲਾ ਹੁੰਦਾ, ਜਥੇਬੰਦੀ ਅੱਗੇ ਤੋਂ ਵੀ ਐਵੇਂ ਹੀ ਖੜੂਗੀ। ਇਸ ਕਰਕੇ ਹੀ ਸਾਡੀ ਜਥੇਬੰਦੀ ਦੇ ਵਿੱਚ ਵਾਧਾ ਹੋ ਰਿਹਾ, ਕਿਉਂਕਿ ਜਥੇਬੰਦੀ ਹਮੇਸ਼ਾ ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰ, ਮੁਲਾਜ਼ਮਾਂ ਹਰ ਇੱਕ ਦੇ ਨਾਲ ਖੜਦੀ ਆ, ਚਾਹੇ ਕੋਈ ਮੁਲਾਜ਼ਮ ਆ, ਚਾਹੇ ਕੋਈ ਟਰਾਂਸਪੋਰਟਰ ਆ, ਚਾਹੇ ਕੋਈ ਕਿਸੇ ਵੀ ਤਰ੍ਹਾਂ ਦਾ ਵਾ। ਜੇ ਕਿਸੇ ਨਾਲ ਵੀ ਨਜਾਇਜ਼ ਧੱਕਾ ਹੁੰਦਾ, ਉਹਦੇ ਲਈ ਜਥੇਬੰਦੀ ਪਹਿਲ ਦੇ ਆਧਾਰ ਤੇ ਔਰ ਜੋ ਜਾਇਜ਼ ਕੰਮ ਬਣਦਾ ਉਹਦਾ, ਉਹਦੇ ਲਈ ਹਰ ਪ੍ਰਧਾਨ ਤਤਪਰ ਰਹਿੰਦੀ ਆ ਔਰ ਹਰ ਇੱਕ ਤਰੀਕੇ ਨਾਲ ਉਹਦੇ ਨਾਲ ਖੜਦੀ ਆ।
ਅੱਜ ਜਿਹੜੀ ਯੂਨੀਅਨ ਦਾ ਇਹਨਾਂ ਨੇ ਭਾਰਤੀ ਕਿਸਾਨ ਯੂਨੀਅਨ ਦੀ ਇਕਾਈ 'ਚ ਅਸੀਂ ਵਾਧਾ ਕੀਤਾ ਵਾ, ਮੈਨੂੰ ਉਹਦਾ ਪ੍ਰਧਾਨ ਬਣਾਇਆ ਗਿਆ। ਜਿਵੇਂ ਕਿ ਤੁਸੀਂ ਹੁਣ ਮੀਤ ਪ੍ਰਧਾਨ ਨੇ ਸਾਨੂੰ ਦੱਸ ਹੀ ਦਿੱਤਾ ਵਾ ਵੀ ਪਾਰਟੀ ਦੇ ਕੀ ਕੀ ਕੰਮ ਨੇ। ਕੋਈ ਵੀ ਮਜ਼ਲੂਮ ਜਾਂ ਮਜ਼ਦੂਰ ਕਿਸੇ ਵੀ ਵਰਗ ਦੇ ਨਾਲ ਕਿਸੇ ਨੂੰ ਵੀ ਸਾਡੀ ਜ਼ਰੂਰਤ ਆ, ਇਕਾ- ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ।
ਧੰਨਵਾਦ।
ਹਾਂਜੀ ਵੀਰੇ, ਅੱਜ ਆਪਾਂ ਉਰੇ ਬੱਸ ਸਟੈਂਡ ਰਾਏਕੋਟ ਦੇ ਵਿੱਚ ਇਕੱਠ ਰੱਖਿਆ ਸੀ। ਉਰੇ ਨਵੀਆਂ ਨਿਯੁਕਤੀਆਂ ਕੀਤੀਆਂ ਨੇ, ਜਿਵੇਂ ਇਕਬਾਲ ਵੀਰਾਂ ਨੂੰ ਪ੍ਰਧਾਨ ਬਣਾਇਆ ਵਾ, ਮੈਨੂੰ ਮੀਤ ਪ੍ਰਧਾਨ ਬਣਾਇਆ ਸਿੱਧੂਪੁਰ ਇਹ ਯੂਨੀਅਨ ਵੱਲੋਂ। ਤੇ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਉਰੇ ਵੱਧ ਤੋਂ ਵੱਧ ਇਹਨਾਂ ਯੂਥ ਜੋੜਾਂਗੇ ਤੇ ਕੋਈ ਵੀ ਉਰੇ ਸ਼ਹਿਰ ਦੇ ਵਿੱਚ ਕਿਸੇ ਨੂੰ ਪ੍ਰੋਬਲਮ ਆਉਂਦੀ ਆ, ਅਸੀਂ ਆਪਣੇ ਸਾਡੀ ਇਕਾਈ ਬਰਾਬਰ ਖੜੂਗੀ ਸਾਰਿਆਂ ਨਾਲ। ਜੇ ਕਿਸੇ ਨੂੰ ਕੋਈ ਵੀ ਹੈਗਾ, ਆਪਾਂ ਉਰੇ ਆਪਣਾ ਦਾ- ਇਹ ਨਾਲ ਹੀ ਆਪਣੀਆਂ ਦੁਕਾਨਾਂ ਨੇ, ਜਦੋਂ ਵੀ ਆ ਕੇ ਸਾਨੂੰ ਮਿਲ ਸਕਦੇ ਨੇ ਉਹ। ਔਰ ਜ਼ਿਆਦਾ ਤੋਂ ਜ਼ਿਆਦਾ ਯੂਥ ਜਿਹੜਾ ਜਿਵੇਂ ਨਸ਼ਿਆਂ ਦੇ ਵਿੱਚ ਜਾ ਰਿਹਾ, ਉਹਨਾਂ ਨੂੰ ਸਿੱਧੇ ਪਾਸੇ ਲਿਆ ਕੇ ਅਸੀਂ ਆਪਣੇ ਇਕਾਈ ਦੇ ਵਿੱਚ ਜੋੜਾਂਗੇ।
ਬਿਲਕੁਲ ਜੀ।
ਤੇ।
ਹਾਂਜੀ, ਮੈਂ ਅ, ਬਲਾਕ ਰਾਏਕੋਟ ਤੋਂ ਸਿੱਧੂਪੁਰ ਜਥੇਬੰਦੀ ਦਾ ਵਾਈਸ ਪ੍ਰਧਾਨ ਹੋਣ ਦੇ ਨਾਤੇ ਸਾਰੇ ਕਿਸਾਨਾਂ ਨੂੰ ਅਪੀਲ ਕਰਦਾ ਕਿ ਇਸ ਪਰਿਵਾਰ ਨੂੰ ਹੋਰ ਵੱਡਾ ਕਰੀਏ। ਅਸੀਂ ਸਾਰੇ ਕਿਸਾਨ ਮਜ਼ਦੂਰਾਂ ਵੀਰਾਂ ਦੇ ਨਾਲ ਖੜਦੇ ਹਾਂ। ਕੋਈ ਦੁਕਾਨਦਾਰ ਆ, ਕਿਸੇ ਤਰ੍ਹਾਂ ਦਾ ਵੀ ਕਿਸੇ ਨਾਲ ਧੱਕਾ ਹੁੰਦਾ ਤਾਂ ਅਸੀਂ ਦਿਨ ਰਾਤ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ। ਬਾਕੀ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਜਥੇਬੰਦੀਆਂ ਦਾ ਸਾਥ ਦੇਵੋ, ਵੱਧ ਤੋਂ ਵੱਧ ਜਥੇਬੰਦੀਆਂ ਦੇ ਨਾਲ ਜੁੜੋ।
ਵੀਰ ਜੀ, ਜੋ ਆਪਣੇ ਅ, ਬਲਾਕ ਦੇ ਵਿੱਚ ਕਿਸਾਨਾਂ ਦੀਆਂ ਮਜ- ਜੋ ਪ- ਪ੍ਰੋਬਲਮਾਂ ਆਉਂਦੀਆਂ ਨੇ ਜਾਂ ਦਿੱਕਤਾਂ ਆਉਂਦੀਆਂ ਨੇ, ਤੇ ਉਸ ਦੇ ਲਈ ਜਥੇਬੰਦੀ ਪਹਿਲ ਦੇ ਆਧਾਰ ਤੇ ਕੰਮ ਕਰੇਗੀ ਆਉਣ ਵਾਲੇ ਸਮੇਂ 'ਚ?
ਜੀ, ਅਸੀਂ ਪਹਿਲਾਂ ਤੋਂ ਵੀ ਕੰਮ ਕਰਦੇ ਆਉਂਦੇ ਆ ਜੀ ਤੇ ਬਾਕੀ ਵੀ ਅੱਗੇ ਵੀ ਕਰਾਂਗੇ। ਜਿਸ ਤਰ੍ਹਾਂ ਹੁਣ ਸਾਡੇ ਪਰਿਵਾਰ ਦੇ ਵਿੱਚ ਵਾਧਾ ਹੋਇਆ ਤੇ ਸਾਨੂੰ ਵੀ ਖੁਸ਼ੀ ਮਿਲਦੀ ਆ ਜਦੋਂ ਕੋਈ ਨਾਲ ਹੋਰ ਜੁੜਦੇ ਨੇ ਤੇ ਪਰਿਵਾਰ ਵੱਡਾ ਹੋਇਆ, ਤੇ ਅਸੀਂ ਵੱਧ ਤੋਂ ਵੱਧ ਇਹ ਕੰਮ ਕਰਾਂਗੇ। ਕਿਸੇ ਨਾਲ ਕੋਈ ਨਜਾਇਜ਼ ਧੱਕੇਸ਼ਾਹੀ ਨਹੀਂ ਹੋਣ ਦੇਵਾਂਗੇ, ਵੱਧ ਤੋਂ ਵੱਧ ਲੋਕਾਂ ਦਾ ਸਾਥ ਦੇਵਾਂਗੇ।
ਧੰਨਵਾਦ।